ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? Kabootar ਕਵਾਤਰ ਸਾਰੇ ਬਾਈਆਂ ਦੇ ਓਕੇ ਦੀ ਰਿਪੋਰਟ ਹੋਣਗੇ। ਆਜੋ ਅੱਜ ਦਾ ਨਵਾਂ Vlog ਸਟਾਰਟ ਕਰਦੇ ਆਂ ਭਾਈ। ਤੇ ਅੱਜ ਹੀ ਆਪਾਂ ਵਾ ਹੁਣ ਚਾਹ ਚੋ ਪੀ ਲਈ, ਅੱਜ ਲੇਟ ਹੋ ਗਏ ਉੱਠਣ ਤੋਂ, ਨੌ ਵੱਜ ਗਏ ਉੱਠਦੇ ਉੱਠਦੇ ਹੀ। ਨੌ ਵਜੇ ਉੱਠਿਆ, ਫਿਰ ਸਾਢੇ ਨੌ ਚਾਹ ਪੀਤੀ ਤੇ ਹੁਣ ਮੈਂ ਮਾੜਾ ਮੋਟਾ ਤੋਰਾ ਫੇਰਾ ਜਿਹਾ ਕੀਤਾ ਤੇ ਇੰਨੇ ਨਾਲ ਹੁਣ ਸਰੀਰ ਸੈੱਟ ਹੋ ਗਿਆ। ਤੇ ਫਿਲਹਾਲ ਅੱਜ ਤਾਂ ਨਾਲੇ ਤਾਂ ਗੰਦ ਗੁੰਦ ਚੱਕਾਂਗੇ, ਠੀਕ ਆ ਬਈ, ਤੇ ਨਾਲੇ ਆਹ ਮੋਰੇ ਮਾਰੇ ਸਾਰਾ ਓਕੇ ਦੀ ਰਿਪੋਰਟ ਕਰ ਦੇਣਾ ਅੱਜ, ਠੀਕ ਆ ਬਈ। ਮੈਂ ਯਾਰਾਂ ਦੋਸਤਾਂ ਨੂੰ ਫੋਨ ਕਰਤਾ। ਤੇ ਇੱਕ ਮਿੰਟ ਲਾਈਟ ਬੁਝਾ ਦਈਏ ਪਹਿਲਾਂ ਤਾਂ, ਆਹ ਵੀ ਬੁਝਾ ਦਈਏ, ਆਹ ਵੀ ਬੁਝਾ ਦਈਏ, ਠੀਕ ਆ ਬਈ, ਕਿਉਂਕਿ ਆ ਬਾਹਰ ਜਾਂਦੀ ਸਪਲਾਈ ਆਰ ਜਿਵੇਂ ਆ ਗਏ ਰਸੋਈ ਦੇ ਬਲ- ਮਤਲਬ ਚੁੰਡ ਤੇ ਬਲਬ ਲਾਇਆ, ਇੱਕ ਪਰਾਂ ਲਾਇਆ। ਤੇ ਬਾਕੀ ਬਾ ਹੁਣ ਨਾ ਚਾਹ ਚੂ ਪੀ ਲਈ, Kabootar ਛੱਡ ਦਈਏ ਬੱਚੇ, ਠੀਕ ਆ ਬਾਈ। ਮੁੜ ਕੇ ਜਾਂਦੇ ਆਪਾਂ ਪਿੰਡ ਉਹਦੇ ਕੋਲੇ, ਗੇਟ ਵਾਲੇ ਕੋਲੇ। ਤੇ ਗੇਟ ਦਾ ਪੱਲਾ ਜਿਵੇਂ ਕੱਲ ਸਾਰੀ ਦਿਹਾੜੀ ਲੱਗਿਆ ਰਿਹਾ ਵਿਚਾਰਾ, ਵੀ ਥੋੜਾ ਜਿਹਾ ਰਹਿ ਗਿਆ, ਉਹ ਉਹਦੇ ਤੋਂ ਬਣਵਾ ਕੇ ਜਾਂ ਮੈਂ ਅੱਜ ਸ਼ਾਮ ਤੱਕ ਬਣਾ, ਸ਼ਾਮ ਤੱਕ ਕਿਉਂ ਹੁਣੇ ਜਾ ਕੇ ਤੇ ਬਹਿਨੇ ਉਹਦੇ ਕੋਲੇ ਬਾਈ, ਤਿਆਰ ਕਰਦੇ ਯਾਰ। ਅੱਜ ਤਾਂ ਲੈ ਕੇ ਜਾਣਾ ਵੀ ਅੱਜ ਮੈਂ ਸਕੂਲੋਂ ਵੀ ਛੁੱਟੀ ਮਾਰ ਲਈ, ਮੈਨੂੰ ਅੱਜ ਚਾਹੀਦਾ ਜ਼ਰੂਰੀ, ਠੀਕ ਹੈ ਜੀ। ਤੇ ਜਾਂਦੇ ਬਸ ਉਹਦੇ ਕੋਲੇ ਤੇ ਗੇਟ ਗੂਟ ਦਾ ਕਰਦੇ ਆ ਸਿਸਟਮ। ਤੇ ਪਹਿਲਾਂ Kabootar ਛੱਡ ਲਈਏ ਇੱਧਰ, ਕੁੱਕੜਾਂ ਨੂੰ ਦਾਣੇ ਦੂਣੇ ਪਾ ਕੇ ਹਟਿਆ ਹੁਣੇ। ਇੱਕ ਮਿੰਟ, ਚਾਬੀ ਕਿੱਥੇ ਹੁੱਡੇ ਦੀ ਆ ਰਹੀ? ਤੁਸੀਂ ਸੀਕਰੇਟ ਜਗ੍ਹਾ ਨਾ ਵੇਖਿਆ ਕਰੋ, ਕਿਤੇ ਆਣ ਕੇ ਕੱਢ ਕੇ ਲੈ ਜਾਓ, ਫਿਰ ਕੀ ਹੈ, ਭਰਾ ਹੀ ਲੈ ਕੇ ਜਾਣਗੇ ਤੇ ਕੋਈ ਨਾ ਉਹਦਾ। ਲਓ ਜੀ, ਇੱਕ ਮਿੰਟ ਉਸਤਾਦ ਜੀ। ਲਓ ਜੀ, ਤੇ ਆ ਲੋ ਖੋਲਤਾ ਗੇਟ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ। ਬੱਚ- ਬੱਚਾ ਅੱਜ ਫਿਰ ਅੱਖ ਜੀ ਮੀਚੀ ਖੜਾ, ਦਵਾਈ ਪਾਉਣ ਵਾਲੀ ਹੈ। ਰਾਤ ਦਵਾਈ ਨਹੀਂ ਪਾਈ, ਗੋਲੀਆਂ ਗਾਲੀਆਂ ਜਿਹੀਆਂ ਦੇਤੀਆਂ ਤੇ ਉਹਦੇ ਮਤਲਬ ਇੱਕ ਤਾਂ ਬਾਈ ਕਹਿੰਦੇ ਟੀਕਾ ਲਵਾਓ ਇਹਦੇ, ਉਹ ਕੋਈ ਟਾਇਆ ਮਾਰਸਨ ਦਾ ਪਤਾ ਨਹੀਂ ਕਿਹੜਾ ਅੰਗਰੇਜ਼ੀ ਚ ਆਉਂਦਾ ਨਾ, ਤੇ ਬਾਕੀ ਦਵਾਈ ਪਾਉਣੀ ਹੈ ਯਾਰ ਅੱਖਾਂ 'ਚ ਅੱਜ ਫਿਰ ਫਿਰ ਅੱਖ ਜੀ ਮਿੱਚੀ ਖੜਾ, ਤੈਨੂੰ ਛਤਰੀ ਦੇ ਬੰਨ੍ਹਦੇ ਧੁੱਪੇ। ਤੇ ਨਾਲੇ ਮੈਂ ਵੇਖਣਾ ਵੀ ਉਹ ਕਬੂਤਰੀ ਨੇ ਆਂਡਾ ਲਾਤਾ ਉੱਥੇ ਜਾਂ ਨਹੀਂ ਲਾਇਆ। ਜੇ ਲਾਤਾ ਹੋਏ ਤਾਂ ਫਿਰ ਚੱਕ ਦਾਂਗੇ ਯਾਰ ਬਈ, ਹੋਰ ਇਲਾਜ ਕੀ ਹੈ, ਜਾਂ ਰੱਖੀ ਰੱਖਾਂਗੇ ਫਿਰ, ਕਿਉਂਕਿ ਆਹ Kabootar ਸਾਰੇ ਉੱਧਰ ਹੋ ਜਾਣਗੇ ਨਾ ਖੁੱਡਾ ਜਦੋਂ ਆਹ ਮਤਲਬ ਸਾਰੇ Kabootar ਉੱਧਰ ਜਾ ਵੜੇ, ਇੱਕ ਵੀ ਨਾ Kabootar ਆ ਵਿੱਚ ਤਾਂ। ਤੇ ਮੁੜ ਕੇ ਆਹ ਕੁੱਕੜ ਇਹਦੇ ਚ ਕਰ ਦਾਂਗੇ, ਆ ਪਿੰਜਰਾ ਆਪਾਂ ਉੱਧਰ ਲੈ ਜਾਂਗੇ ਖੁੱਡੇ 'ਚ, ਠੀਕ ਆ ਬਈ, ਕ- ਕਮਰੇ 'ਚ। ਤੇ ਉੱਥੇ ਵ- ਮਤਲਬ ਬਈ ਬੱਚੇ ਬੁੱਚੇ ਇੱਕ ਪਾਸੇ ਕਰ ਦਾਂਗੇ ਤੇ Kabootar ਕਵਾਤਰ ਇੱਕ ਪਾਸੇ ਕਰ ਦਾਂਗੇ। ਤਾਂ ਕਰਕੇ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਹੁਣ ਚੈੱਕ ਕਰਨ ਦੋ। ਆ ਵੀ ਓਕੇ ਦੀ ਰਿਪੋਰਟ ਹੈ, ਆ ਵੀ ਓਕੇ ਦੀ ਰਿਪੋਰਟ ਆ। ਕਿਹੜੇ ਆ ਲਾਰ ਤੇ ਅਕਲਿਆ ਇੱਧਰ ਇੱਧਰ। ਠੀਕ ਆ ਪੁੱਤ, ਵਧੀਆ ਵਧੀਆ। ਬਸ ਅੱਜ ਨਾ ਅੰਡਾ ਲਾਤੀ, ਤੁਸੀਂ ਬਾਹਰ ਨਾ ਨਿਕਲ ਜਾਇਓ ਕੋਈ। ਮੈਂ ਬੱਚੇ ਕੱਢ ਕੇ ਲਿਆਦਾ ਯਾਰ। ਇੱਕ ਤਾਂ ਆ ਰਿਹਾ, ਦੂਜਾ ਰੋਜ਼ਾ ਜਿਹਾ ਬੱਚਾ ਆ ਰਿਹਾ। ਬਸ ਅੱਜ ਦੋ ਹੀ ਉਡਾਉਣੇ ਆ, ਤੀਜਾ ਬੱਚਾ ਨਹੀਂ ਉਡਾਉਣਾ ਅੱਜ। ਇੱਕ ਮਿੰਟ ਬਾਹਰ ਲਾਇਆ ਇਹਨਾਂ ਨੂੰ ਮੈਂ, ਫਿਰ ਉਡਾਉਣੇ ਆ। ਲਓ ਜੀ, ਤੇ ਹੁਣ ਆ ਬੱਚੇ ਉਡਾ ਦਈਏ, ਠੀਕ ਆ ਚੁੱਪਰੋ। ਦੋ ਹੀ ਛੱਡਣੇ ਆ ਤੇ ਇੱਕ ਛਤਰੀ ਤੇ ਬੰਨ੍ਹਣਾ ਲਾਲ ਡੱਬਾ। ਇੱਕ ਮਿੰਟ, ਉਹ ਛੱਤ ਤੋਂ ਲਾ ਦਿੰਦੇ ਆ, ਸਿੱਧਾ ਛਤਰੀ ਤੇ ਜਾਣਾ। ਲਓ ਜੀ, ਸਤਨਾਮ ਸ਼੍ਰੀ ਵਾਹਿਗੁਰੂ।
ਇਹ ਮੱਲਾ ਉੱਡ ਗਏ, ਬਹਿੰਦੇ ਨਹੀਂ ਚੋਬਰੇ। ਪਹਿਲਾਂ ਹੀ ਇੰਜਨ ਸਟਾਰਟ, ਇਹਨਾਂ ਨੇ ਗੇੜਾ ਪਾ ਲਿਆ। ਚੱਲ ਕੋਈ ਨਾ, ਮੈਂ ਰੰਗ ਗੁਲਾਬੀ ਰੰਗ ਵਿਖਾਉਣਾ ਤੁਹਾਨੂੰ ਕਿਵੇਂ ਦਾ ਲੱਗਦਾ ਲੱਗਿਆ ਇਹ ਆ, ਦੱਸੋ ਕਿਵੇਂ ਦਾ ਲੱਗਦਾ। ਇੱਕ ਮਿੰਟ ਇੱਕ ਮਿੰਟ, ਦੁਬਾਰਾ ਆਉਣਗੇ ਗੇੜਾ ਪਾ ਕੇ, ਜਦੋਂ ਉੱਤੇ ਨਾ ਉਦੋਂ ਵਿਖਾਉਣਾ ਸਹੀ ਤਰੀਕੇ ਨਾਲ। ਕਿੱਧਰ ਨੂੰ ਗਏ? ਆ ਰਹੇ ਆ ਰਹੇ ਆ ਰਹੇ ਆ ਰਹੇ। ਠੀਕ ਹੈ ਜੀ, ਬਾਕੀ ਓਕੇ ਦੀ ਰਿਪੋਰਟ ਹੈ। ਤੇ ਹੁਣ ਆਪਾਂ ਚੱਲਦੇ ਹਾਂ, ਲਾਲ ਡੱਬਾ ਬੰਨ੍ਹਦੇ ਆਂਦੇ ਅੱਖਾਂ 'ਚ ਦਵਾਈ ਦਵਾਈ ਜੀ ਪਾ ਕੇ। ਠੀਕ ਆ ਬਾਈ। ਹਾਂਜੀ ਜਸ਼ਨ ਜੀ, ਤੁਹਾਨੂੰ ਕੀ ਲੱਗਦਾ ਆਪਣਾ ਗੇਟ ਤਿਆਰ ਹੋ ਜੂ ਅੱਜ?
ਨਹੀਂ ਜੀ, ਦੋ ਹਜ਼ਾਰ ਪੱਚੀ ਤਿਆਰ ਹੁਆ ਕਿਉਂਕਿ ਉਹਦੇ ਹਾਲਾਤ ਨਹੀਂ ਗੇਟ ਸਹੀ ਕਰਨ ਵਾਲੇ।
ਤੇ ਜੇ ਅੱਜ ਨਾ ਕੀਤਾ ਤੇ ਅੱਜ ਉਹਨੂੰ ਕਵਾਂਗੇ ਵੀ ਸਾਡਾ ਗੇਟ ਪੁੱਠਾ ਕਰ ਦੇ। ਤੇ ਆ ਸਿੱਧਾ ਰਾਹ ਮਿਸਤਰੀ ਵਾਲਾ, ਤੁਸੀਂ ਆਉਣਾ ਹੋਇਆ ਗੁਰਦੁਆਰੇ ਤੋਂ ਸਿੱਧਾ ਹੀ ਹੋ ਜਾਓ, ਤੁਹਾਨੂੰ ਜਾ ਕੇ ਡਾਂਗਾ ਲਾਇਓ ਚਾਰ ਚਾਰ
ਗਾਲਾਂ ਦਾ ਮੀਂਹ ਵਰਸਾਇਓ।
ਗਾਲਾਂ ਤੇ ਮੀਂਹ ਵਰਸਾਇਓ ਵੀ ਕਿਉਂ ਲੇਟ ਕਰੀ ਜਾਂਦੇ ਜੇ ਕਬੂਤਰਾਂ ਨੇ ਅੰਡੇ ਰਾਤੇ ਤੱਕ। ਲਓ ਬਈ, ਗੇਟ ਤਾਂ ਤਿਆਰ ਹੋ ਗਿਆ, ਤੁਹਾਨੂੰ ਬਹੁਤ ਬਹੁਤ ਮੁਬਾਰਕ। ਤੇ ਹੁਣ ਬਸ ਇਹਨੂੰ ਘਰੇ ਲੈ ਜਾਈਏ। ਤੇ ਇਧਰ ਆ ਮੋਟਰਸਾਈਕਲ ਲੈ ਕੇ ਆ ਗਿਆ ਵਾ, ਮੋਟਰਸਾਈਕਲ ਤੇ ਰੱਖ ਕੇ ਚੱਲਦੇ ਆ। ਲਓ ਜੀ, ਦੋ ਪੱਲੇ ਅੱਗੇ ਮੋਟਰਸਾਈਕਲ ਤੇ ਲੈ ਕੇ ਚੱਲੇ ਆ ਜੀ ਗੇਟ ਘਰ ਨੂੰ। ਵਾ ਵਿਆਹ ਜਿਹੜਾ ਚਾ ਚੜਿਆ ਪਿਆ ਜੀ, ਮਹੀਨੇ ਬਾਅਦ ਗੇਟ ਤਿਆਰ ਕੀਤਾ। ਠੀਕ ਹੈ ਚੋਬਰੋ, ਉਹ ਵੀ ਹਜੇ ਥੋੜਾ ਹੀ ਕੰਮ ਰਹਿ ਗਿਆ ਮਾਈਨਰ ਜਿਹਾ, ਉਹਨੂੰ ਕਿਹਾ ਵੀ ਅਸੀਂ ਆਪ ਹੀ ਕਰਨਾ ਵਾ, ਤੂੰ ਮਾੜਾ ਜਿਹੜਾ ਇੱਕ ਰਾ ਕੰਧ 'ਚ ਲਾਉਣ ਜਾਊਗਾ ਕਰਦੇ। ਠੀਕ ਆ ਬਈ। ਤੇ ਬਾਕੀ ਜਸ਼ਨ ਦੇ ਗੁਰਪ੍ਰੀਤ ਤੇ ਗੇਟ ਲੈ ਕੇ ਜਾਈ ਜਾਂਦੇ ਆ, ਆਪਾਂ ਆਪਣੀ ਫੋਰਚੂਨਰ ਤੇ। ਬਸ ਤੁਸੀਂ ਆ ਜਾਓ, ਮੈਂ ਚੱਲਿਆ। ਠੀਕ ਆ, ਟਰਬੋ ਵਾਲੀ ਮੈਂ ਟਰ ਇਹਨਾਂ ਨੂੰ ਵੀ ਸਬਸਕ੍ਰਾਈਬ ਕਰੋ, ਟਰੂ ਬ੍ਰਦਰ ਚੈਨਲ। ਲਓ ਜੀ, ਗੇਟ ਘਰੇ ਲਿਆਂਦੇ ਚੋਬਰੋ, ਪੰਜਾਂ ਮਿੰਟਾਂ 'ਚ ਗੇਟ ਲੈ ਕੇ ਆ ਗਏ ਘਰੇ, ਤੇ ਆ ਘਰੇ ਜਾ ਕੇ ਰੱਖਦੇ ਇਹਨੂੰ, ਲਾਉਣੇ ਲਾਉਣੇ ਆ। ਹਾਂ ਆਇਓ ਚੱਕੀ, ਸਾਹ ਚੜਿਆ ਪਿਆ ਸਾਈਕਲ ਨੂੰ ਫਰਾਰੀ ਤੇ ਸਾਈਕਲ ਦੀ ਫਰਾਰੀ ਬਣਾਤੀ ਮੈਂ।
ਸਾਹ ਡੇਢ ਸਿੱਕ ਸਾਹ ਤੈਨੂੰ ਚੜਿਆ ਪਿਆ।
ਚਲੋ ਚੱਲੀਏ ਘਰੇ। ਲਓ ਜੀ, ਗੇਟ ਤਿਆਰ ਕਰੀ ਜਾਂਦੇ ਚੋਬਰ। ਉਹ ਇੱਕ ਮਿੰਟ ਸਾਈਡ ਹੋਈ ਆ, ਵਿਖਾ ਦਾਂ ਕੀ ਗਲਤੀ ਕੀਤੀ ਹੈ ਮਿਸਤਰੀ ਨੇ।
ਗਲਤੀ ਬਸਾਂਗੂ ਹੀ ਗਲਤੀ।
ਆਹ ਦੇਖੋ ਜੀ, ਗੇਟ ਤਾਂ ਘਰੇ ਲਿਆਂਦੇ, ਬਹੁਤ ਵਧਾਈ ਹੋਵੇ। ਆਹ ਦੇਖੋ ਜੀ, ਜਿਹੜੇ ਸੁਰਾਖ ਉਹਨੇ ਸਹੀ ਨਹੀਂ ਕੱਢੇ, ਉੱਚੇ ਨੀਵੇਂ ਕੱਢਤੇ। ਉਹ ਗੇਟ ਦਾ ਬਸ ਦੋ ਹੀ ਸਹੀ ਆਏ ਆ ਤੇ ਉਤਲਾ ਗਲਤ ਆ, ਤੇ ਉੱਥੇ ਨਟ ਲਾਉਣੇ ਆ ਤੇ ਆਹ ਢਾਹ ਕੇ ਬੁਰਜੀ ਜੀ ਦੁਬਾਰਾ ਕੱਢਦੇ ਆ। ਠੀਕ ਆ ਜੀ। ਤੇ ਬਾਕੀ ਆ ਆਪਣਾ ਸੈਟਅਪ ਹੁਣ ਕੱਲ ਨੂੰ ਪੱਕਾ ਤਿਆਰ ਕਰ ਦਾਂਗੇ ਅਸੀਂ, ਹਨਾ? ਕੱਲ ਨੂੰ Kabootar ਛੱਡ ਦਾਂਗੇ ਇਹਦੇ ਚ, ਦੱਸੋ?
ਛੱਡ ਦਾਂਗੇ, ਗੱਲ ਹੈ।
ਹਾਂਜੀ, ਛੱਡਾਂਗੇ, ਜ਼ਰੂਰ ਛੱਡਾਂਗੇ, Kabootar ਛੱਡਾਂਗੇ।
ਕੱਲ ਨੂੰ ਕੱਲ ਨੂੰ Kabootar ਆ ਜਾਣਗੇ ਇਸ ਕਮਰੇ ਦੇ ਵਿੱਚ, ਕੱਲ ਨੂੰ ਜਾਂ ਪਰਸੋਂ।
ਆ ਜਾਣਗੇ ਪਰਸੋਂ ਦਾ ਹੀ ਪੱਕਾ ਜੀ। ਲਾਈਕ ਕਰਿਓ, ਸਬਸਕ੍ਰਾਈਬ ਕਰਿਓ ਔਰ
ਉਹ ਤਾਂ ਆਪੇ ਕਰ ਦੇਣਗੇ ਬਈ ਸਿਆਣੇ ਚੁੱਪ ਸਾਡੇ।
ਬਾਕੀ ਕਮੈਂਟ ਕਰਿਓ।
ਹਾਂ, ਬਾਕੀ ਕਮੈਂਟ। ਇੱਧਰ ਆਪਣੇ ਗਾਣੇ ਚੱਲੀ ਜਾਂਦੇ ਆ ਐਲਸੀਡੀ ਤੇ, ਫੋਨ ਚਾਰਜ ਲਾ ਲਈਏ ਜੀ। ਲਓ ਜੀ, ਤੇ ਸੁਰਾਖ ਗਲਤ ਸੀਗੇ ਤੇ ਦੁਬਾਰਾ ਕੱਢਣ ਲੱਗੇ ਆ ਸੁਰਾਖ ਇੱਧਰੋਂ। ਇੱਕ ਤਾਂ ਇਹਦਾ ਕੱਢਣਾ ਤੇ ਇੱਕ ਆਹ ਦੁਬਾਰਾ ਕਿੱਲ ਲਾਉਣੇ ਆ। ਠੀਕ ਹੈ ਜੀ, ਕੈਮਰਾ ਸਾਫ਼ ਕਰਨ ਵਾਲਾ ਕੋਈ ਨਾ, ਐਡਜਸਟ ਕਰ ਲਓ। ਤੇ ਮੈਂ ਉਹਨਾਂ ਚ ਕਰਾ ਗੰਦ ਗੁੰਦ ਜਿਹਾ ਜਿਹੜਾ ਪਿਆ ਇਹ ਇੱਕ ਪਾਸੇ ਇਕੱਠਾ ਕਰ ਦਿੰਦਾ, ਤੇ ਸਿਆਲ 'ਚ ਆਪਾਂ ਨੂੰ ਅੱਗ ਬਾਲਣ ਦੇ ਕੰਮ ਆਊਗਾ ਨਾ,
ਹਾਂਜੀ, ਬਾਹਰ ਇੱਥੇ ਬੈਠਾ ਨਾ।
ਧੂਣੀ ਲਾਇਆ ਕਰਾਂਗੇ ਧੂਣੀ। ਠੀਕ ਹੈ ਜੀ, ਤੇ ਕਰ ਲਾ ਮੈਂ ਇਕੱਠਾ। ਠੀਕ ਹੈ ਚੋਬਰੋ। ਲਓ ਜੀ, ਤੇ ਮੈਂ ਇਧਰ ਚੋਬਰੋ ਨਹੀਂ ਗੇਟ ਲਾਉਣ ਲੱਗਿਆ ਤੇ ਮੈਂ ਉਹਨਾਂ ਚ ਕਰਾ ਇੱਟਾਂ ਉੱਟਾਂ ਜਿਹੀਆਂ ਲਾ ਦਾਂ। ਠੀਕ ਹੈ ਬਾਈ, ਇੱਕ ਮਿੰਟ ਯਾਰ, ਇੱਟਾਂ ਉੱਟਾਂ ਲਾ ਕੇ ਨਾ ਦੁਬਾਰਾ ਐਡਜਸਟ ਘੈਂਟ ਕੰਮ ਕਰਨਾ। ਠੀਕ ਆ ਬਾਈ, ਤੇ ਇੱਕ ਵਾਰ ਮੈਂ ਲਾ ਦਾਂ ਤੇ ਕੱਲ ਨੂੰ ਜਾਂ ਪਰਸੋਂ Kabootar ਆਪਾਂ ਨੇ ਛੱਡ ਦੇਣੇ ਆ, ਕੋਈ ਟੈਨਸ਼ਨ ਨਾ ਲਿਓ ਵੀ ਇੰਨੇ ਦਿਨ ਹੋ ਗਏ, ਜਿੱਥੇ ਇੰਨੇ ਦਿਨ ਟੱਪ ਗਏ ਮਤਲਬ ਗੇਟ ਬੰਨ ਨੂੰ ਤੇ ਉਹਨੇ ਦੋ ਦਿਨ ਹੋਰ ਸਹੀ। ਠੀਕ ਹੈ ਜੀ, ਤੇ ਐਸੇ ਬਹਾਨਾ ਕੱਲ੍ਹ ਨੂੰ ਸਕੂਲੋਂ ਛੁੱਟੀ ਮਿਲ ਜੂਗੀ, ਨਹੀਂ ਤਾਂ ਉਹ ਛੁੱਟੀ ਨਹੀਂ ਮਾਰਨ ਦਿੰਦੇ। ਠੀਕ ਹੈ ਜੀ, ਇੱਟਾਂ ਲਾ ਕੇ ਤੇ ਮੈਂ ਦੁਬਾਰਾ ਚਿਣਦਾ ਤੇ ਫਿਰ ਕਰਦਾ। ਹਾਂਜੀ ਬਾਈ, ਤੇ ਕੰਮ ਲੱਗੇ ਹੋਏ ਆਪਾਂ, ਤੁਹਾਨੂੰ ਵਿਖਾ ਦਿੰਨੇ ਆ ਜੀ। ਤੇ ਇੱਧਰ ਚੋਬਰਾਂ ਨੇ ਗੇਟ ਕਰਤਾ ਓਕੇ ਦੀ ਰਿਪੋਰਟ। ਮੈਂ ਵੀ ਕਮਰੇ ਚੋਂ ਇਹਨਾਂ ਗੰਦ ਕੱਢਤਾ। ਠੀਕ ਹੈ ਜੀ, ਕਬੂਤਰਾਂ ਵਾਲੇ ਚੋਂ, ਕਿਉਂਕਿ ਸਫਾਈ ਪਹਿਲੇ ਨੰਬਰ ਤੇ। ਮਾੜਾ ਪਾਸੋਂ ਹੀ ਜਸ਼ਨ।
ਚੱਲੋ ਟਾਈਮ।
ਤੇ ਇਧਰੋਂ ਚੋਬਰਾਂ ਨੇ ਗੇਟ ਤਾਂ ਕਰਤਾ ਤੇ ਇਧਰੋਂ ਆਹ ਮੈਂ ਦੁਬਾਰਾ ਵਾਲੇ ਚ ਇੱਟਾਂ ਚਿਣਤੀਆਂ। ਠੀਕ ਹੈ ਜੀ, ਆ ਦੇਖੋ ਜਿਵੇਂ ਇੱਥੇ ਬਹਿ ਜਾਣਗੇ, ਇੱਥੇ ਬਹਿ ਜਾਣਗੇ, ਇੱਥੇ ਬਹਿ ਜਾਣਗੇ, ਇੱਥੇ ਬਹਿ ਜਾਣਗੇ। ਆਹ ਗਲਤ ਲਾਤੀਆਂ, ਆਹ ਲਾਉਣੀ ਸੀ ਇੱਥੇ ਇੱਟ। ਤੇ ਇੱਕ ਮਿੰਟ ਆਪਾਂ ਸਹੀ ਕਰ ਦਿੰਨੇ ਆ। ਤੇ ਬਾਕੀ ਜੀ ਪਿਛਲੀ ਸਾਈਡ ਗਿੱਟਾ ਲਾ ਦਾਂਗੇ, ਗੱਟਾ। ਠੀਕ ਹੈ, ਬਾਕੀ ਇੱਟਾਂ ਉੱਟਾਂ ਜਿਹੀਆਂ ਪਈਆਂ। ਤੇ ਇੱਧਰ ਮੈਂ ਯਾਰ ਦੱਸੋ ਵੀ ਉਹ ਰੱਖੀਏ ਜਿਹੜਾ ਪਹਿਲਾਂ ਸਿਸਟਮ ਪਿਆ ਸੀ ਜਾਂ ਇੱਥੇ ਉਹ ਬਣਾਈਏ ਆਲਣੇ, ਦੱਸਿਓ ਕਮੈਂਟ ਕਰਕੇ। ਠੀਕ ਹੈ, ਚੁੱਪ ਰਹੋ। ਜਾਂ ਇੱਧਰ ਹਾਂ ਇਹ ਕਰ ਦਾਂਗੇ, ਸਮਝ ਗਿਆ ਮੈਂ। ਇੱਧਰ ਆਲਣੇ ਬਣਾ ਦਾਂਗੇ ਤੇ ਇੱਧਰ ਉਹ ਕੱਢ ਦਿੰਨੇ ਆ, ਕੀ ਕਹਿੰਦੇ ਆ ਉਹ ਜਿਹੜਾ ਬਾਹਰ ਪਿਆ ਆਪਣੇ ਕੋਲੇ ਆਹ ਵਾਲਾ, ਮਾੜਾ ਪਾਸੇ।
ਲਓ ਜੀ।
ਤੇ ਆਹ ਚੀਜ਼ ਜਿਹੜੀ ਹੈਗੀ ਆ ਉੱਥੇ ਓਏ ਡਿੱਗ ਪਏ ਸੀ, ਇੱਟਾਂ ਉੱਟਾਂ ਜਿਹੀਆਂ ਪਈਆਂ। ਤੇ ਆਹ ਚੀਜ਼ ਉੱਧਰ ਕੱਢ ਦਿੰਨੇ ਆ। ਤੇ ਬਾਕੀ ਇੱਥੇ ਵੀ ਆ ਸਫਾਈ ਸਫੂਈ ਕਰਨ ਵਾਲੀ ਆ, ਉਹ ਚੱਕ ਲਿਆ ਮੈਂ ਵਰਮਾ, ਵਰਮਾ ਵੀ ਇੱਥੇ ਹੀ ਪਿਆ। ਤੇ ਮੈਂ ਉੱਥੇ ਬਾਹਰ ਦੋ ਇੱਟਾਂ ਜਿਹੀਆਂ ਕੱਢ ਕੇ ਤੇ ਚਿਣ ਦਿੰਨੇ ਆ, ਥੱਲੇ ਉਹ ਗੱਡ ਦਿੰਨੇ ਆ ਪੱਕੇ ਪਰਮਾਨੈਂਟ। ਠੀਕ ਆ ਬਾਈ, ਤੇ ਇੱਕ ਨਾ ਮੈਂ ਗੱਡ ਗੁੱਡ ਦਵਾਂ, ਫਿਰ ਤੁਹਾਨੂੰ ਵਿਖਾਉਣਾ। ਠੀਕ ਆ ਬਾਈ, ਲਓ ਜੀ, ਤੇ ਇੱਧਰ ਆਹ ਕਰਤਾ ਸੈਟਅਪ ਤਿਆਰ ਆਪਾਂ।
ਥੱਲੇ ਲਾ ਦੇ ਫਿਰ।
ਠੀਕ ਆ, ਚੁੱਪ ਵਨ ਐਕਸ ਤੇ ਬਣਾਈ ਜਾਂਦੇ ਕਿਉਂਕਿ ਉਹ ਫਾਈਵ ਐਕਸ ਤੇ ਹੋਰ ਹੀ ਬਣ ਜਾਂਦਾ ਕੰਮ ਆ। ਤੇ ਆ ਇੱਥੇ ਲਾਤਾ ਸੀ, ਇੱਕ ਮਿੰਟ ਫਾਈਵ ਐਕਸ ਕਰਕੇ ਵਿਖਾਉਂਦੇ ਆ। ਲਓ ਜੀ, ਤੇ ਬਾਕੀ ਆ ਕਰਤਾ ਕੰਮ ਆਲ ਗੁੱਡ, ਖੋਲ ਕੇ ਵਿਖਾ ਦਈਏ ਚੋਬਰਾਂ ਨੂੰ।
ਇਹ ਤਾਂ ਹੋ ਗਿਆ ਹੁਣ।
ਯਾਰ ਇੱਕ ਨਾ ਇੱਥੇ ਬਲਬ ਹੋਰ ਲਾਉਣ ਵਾਲਾ ਆਪਾਂ ਨੂੰ ਲਾਉਣਾ ਪਊ ਵਿੱਚ, ਲਾਈਟ ਹੈ ਨੀ ਗੀ ਨਾ, ਚਾਨਣ ਘੱਟ
ਪਹਿਲਾਂ ਹੋਏਗਾ ਤਾਂ ਹੋਏ। ਲਾਈਟ ਇੱਧਰ ਹੀ ਹੈ ਨਹੀਂ, ਉੱਧਰ ਤਾਂ ਹੈਗੀ ਆ।
ਹੈ ਨੀ ਗੀ ਉਧਰ ਮੈਂ ਵੇਖਿਆ।
ਚੱਲ ਫਿਰ ਕਰੀ ਚੱਲ।
ਤੇ ਇੱਥੇ ਆ ਓਕੇ ਰਿਪੋਰਟ ਕਰਤਾ ਆਪਾਂ ਕੰਮ। ਆ ਵੇਖੋ ਜੀ ਹੁਣ। ਠੀਕ ਹੈ ਚੋਬਰੋ, ਆ ਇੱਥੇ ਲਾਤਾ। ਬਾਕੀ ਜੀ ਆਹ ਆਪਾਂ ਗੇਟ ਤਿਆਰ ਕਰਤਾ। ਆ ਵੇਖੋ ਬਾਹਰ ਚਾਨਣਾ ਨਾ, ਇੱਕ ਬਲਬ ਹੋਰ ਲਾਉਣਾ ਪਿਆ ਕਰੂਗਾ ਕਮਰੇ 'ਚ, ਫਿਰ ਵੀਡੀਓ ਘੈਂਟ ਬਣਿਆ ਕਰੂਗੀ। ਹੋਲਡਰ ਲਾ ਕੇ ਤੇ ਕਰ ਦਾਂਗੇ ਪ੍ਰਬੰਧ। ਠੀਕ ਆ ਬਾਈ ਯਾਰ। ਤੇ ਬਾਕੀ ਬਈ ਆ ਸਫਾਈ ਕਰਨ ਵਾਲੀ ਰਹਿ ਗਈ। ਬਾਕੀ ਚੋਬਰ ਚੱਲੇ ਆ ਕੱਲ ਨੂੰ ਸਕੂਲੇ, ਆਣ ਕੇ ਕਰ ਦਾਂਗੇ। ਕਬੂਤਰ ਕੱਲ ਨੂੰ ਛੱਡ ਦਈਏ ਯਾਰ ਕਬੂਤਰ ਕਿ
ਮੈਂ ਜੋ ਫੋਨ ਨਹੀਂ ਚਾਰਜ ਲਾਇਆ ਤੂੰ ਮੇਰਾ, ਕੋਈ ਨਹੀਂ।
ਕੋਈ ਨਹੀਂ ਫੋਨ ਦਾ ਤਾਂ ਕੱਲ ਨੂੰ ਕਬੂਤਰ ਛੱਡ ਦਈਏ ਕਿ ਨਾ?
ਕੱਲ ਆ ਕੇ ਫਿਰ ਤੂੰ ਕਰਦਾ।
ਮੈਂ ਯਾਰ ਯੈਸ
ਓਏ ਅਸੀਂ ਛਡਾਵਾਂਗੇ ਯਾਰ ਬਈ ਯਾਰ, ਸਾਨੂੰ ਛਡਾ ਲੈਣ ਦੇ ਨਾ।
ਚੰਗਾ ਚੰਗਾ ਚੰਗਾ, ਓਕੇ ਓਕੇ, Vlog 'ਚ
ਕਿਉਂਕਿ ਸਾਡੀ ਸ਼ੁਰੂਆਤ ਚੰਗੀ ਹੁੰਦੀ ਚਾਰਜ ਲਾ ਕੇ ਵੇਖੀ ਕੱਲ ਦਾ।
ਨਹੀਂ ਯਾਰ, ਅਸੀਂ ਕਬੂਤਰ ਨਹੀਂ ਚੱਕੇ ਕਦੇ।
ਕੋਈ ਨਾ।
ਚੱਲ ਯਾਰ, ਡਾਕਟਰ ਫੜਾ ਹੋਗਾ, ਮੈਂ ਰੇੜ ਲੈ ਚੱਲਾਂ।
ਮੇਰੀ ਗੱਲ ਸੁਣ, ਇੱਥੇ ਆ, ਹਾਂ ਹਾਂ ਓਕੇ ਰਿਪੋਰਟ ਆ। ਬਸ ਆ ਯਾਰ ਕੁੰਡਾ ਲੱਗਣ ਵਾਲਾ ਰਹਿ ਗਿਆ। ਬਾਕੀ ਇਹਦੇ ਜਿੰਨੇ ਦਿਨ ਕੁੰਡਾ ਮਤਲਬ ਨਹੀਂ ਲੱਗਦਾ, ਸੰਗਲ ਨਾਲ ਕਰਦਿਆ ਕਰਾਂਗੇ।
ਕੀ ਓਏ,
ਹਾਂ ਆ ਰਿਹਾ ਟੂਟੀ ਤੋਂ ਧੋਣੀ ਬਾਹਰੋਂ।
ਪਾਣੀ ਕਿੱਥੇ ਹੋ?
ਅੱਲਾ ਕਰੀਏ ਰੇਡੋ।
ਕਰ ਦੇਣਾ ਬਾਈ ਇਹਨੂੰ ਮੈਂ ਏਅਰ ਡ੍ਰੌਪ ਕਰਦਾ ਵੀਡੀਓ ਹੀ ਆ, ਰੀਲਾਂ ਰੂਲਾਂ ਹੀ ਬਣਾਈਆਂ।
ਯਾਰ ਉਹ ਕੁੱਤਾ ਹੀ ਬੜਾ ਤਕੜਾ ਯਾਰ, ਵਿਚਾਲਾ।
ਕੁਝ ਨਹੀਂ ਕਹਿੰਦਾ ਮੈਂ ਹੈਗਾ। ਚਲੋ ਓਕੇ ਦੀ ਰਿਪੋਰਟ ਆ, ਮਿਲਦੇ ਆ ਕੱਲ ਨੂੰ। ਕੱਲ ਆਉਂਗੇ ਸਕੂਲੇ?
ਓਕੇ ਬੇਬੀ।
ਸਕੂਲੇ ਆਵਾਂਗੇ ਜ਼ਰੂਰ ਯਾਰ।
ਹਾਂਜੀ, ਸਕੂਲੇ ਆਵਾਂਗੇ, ਪੜ੍ਹ ਲਈ ਦੋ ਅੱਖਰ। ਨਹੀਂ ਤਾਂ ਪੜ੍ਹ ਲਓ, ਆਖਣ ਤੁਹਾਨੂੰ ਪੜ੍ਹ ਲਓ।
ਦੋ ਅੱਖਰ ਅਸੀਂ ਪੜਾਂਗੇ ਜੀ, ਉਵੇਂ ਪੜ੍ਹਦੇ ਤਾਂ ਹੈ ਨਹੀਂ ਗੇ ਜੀ ਅਸੀਂ, ਬਸ ਅਸੀਂ ਟਾਈਮ ਪਾਸ ਕਰਨ ਆਉਂਦੇ ਆ ਜੀ।
ਮਰਡਰ ਗਸਤੀ ਕਰਕੇ ਆ। ਅਸੀਂ Jagseer ਨੂੰ ਕਹਿੰਦੇ ਪੜ੍ਹ ਲਓ, ਨਹੀਂ ਤਾਂ ਦਿਹਾੜੀ ਕਰਨ ਜੋਗੇ ਰਹਿ ਜਾਵਾਂਗੇ।
ਹਾਂ, ਉਹ ਦਿਹਾੜੀਆਂ ਕਰਦੀ ਆ ਜੀ।
ਚੱਲ ਚੱਲ
ਅੱਛਾ ਓਕੇ।
ਅਸੀਂ ਊਂ ਨੀ।
ਠੀਕ ਆ ਪੁੱਤ ਮੇਰੀ ਡਾਰਲਿੰਗ। ਚੱਲ ਚੱਲ ਚੱਲ।
ਹਾਂਜੀ ਬਾਈ, ਤੇ ਹੁਣ ਓਕੇ ਦੀ ਰਿਪੋਰਟ ਆ। ਹੁਣ ਹੋ ਗਏ ਵਿਹਲੇ ਜਮਾ ਤੇ ਬਸ ਨਹਾਉਣਾ ਇਕੱਲਾ ਰਹਿ ਗਿਆ। ਤੇ ਮੈਂ ਸੋਚਿਆ ਪਹਿਲਾਂ ਕਬੂਤਰਾਂ ਵਾਲਾ ਕੰਮ ਨਿਬੇੜ ਲਈਏ ਆਪਾਂ, ਤੇ ਵੀ ਜਿਹੜੇ Kabootar ਕੱਲ੍ਹ ਤੜਕੇ ਉਡਾਏ ਸੀਗੇ ਆਪਾਂ ਉਹ ਛਤਰੀ ਤੇ ਆਣ ਕੇ ਬਹਿ ਚੁੱਕੇ ਨੇ। ਤੇ ਉਹਨਾਂ ਨੂੰ ਉਡਾ ਉਡੂ ਕੇ, ਮਤਲਬ ਕੁਝ ਤਾਂ ਛਤਰੀ ਤੇ ਬੈਠਾ ਇੱਕ ਤਾਂ, ਬਾਕੀ ਆ ਚੁਬਾਰੇ ਤੇ ਬੈਠੇ ਆ। ਜਿਹੜਾ ਖੁੱਲਾ ਬੱਚੇ ਛੱਡਿਆ ਸੀ ਉਹ ਵੀ ਉਹਨਾਂ ਨੂੰ ਵੇਖ ਕੇ ਚੁਬਾਰੇ ਤੇ ਬਹਿ ਗਿਆ। ਤੇ ਬਸ ਇਹਨਾਂ ਨੂੰ ਥੱਲੇ ਥੱਲੇ ਲਾਰ ਕੇ ਦਾਣੇ ਦੂਣੇ ਪਾਉਣੇ ਆ। ਜਿਵੇਂ ਹੁਣ ਆਹ ਬੈਠੇ ਇੱਥੇ, ਆਹ ਬੈਠੇ ਚੁੱਪਰੋਂ, ਤੇ ਇਹਨਾਂ ਨੂੰ ਉਡਾ ਕੇ ਤੇ ਉੱਥੇ ਬਿਠਾਉਣੇ ਆ। ਠੀਕ ਹੈ ਜੀ।